ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਆ। ਦੇਖੋ, ਮੈਂ ਆਬੂ ਨੂੰ ਬਾਹਰ ਲੈ ਕੇ ਬੈਠੀ ਹਾਂ ਕਿਉਂਕਿ ਇਹ ਮੈਨੂੰ ਨਾ ਕੱਦਾ ਦਿਮਾਗ ਖਾ ਰੱਖਿਆ ਇਹਨੇ। ਗੱਗੂ ਹਵਾ ਹਵਾ ਵੀ ਬਾਹਰ ਹਵਾ। ਕਿਆ ਚੱਲ ਰਹੀ ਹੈ ਆਬੂ?
ਉੱਤੇ।
ਕਿਆ ਹੈ?
ਆਬਾ।
ਹਵਾ ਹਵਾ, ਅੰਦਰ ਖੜਾ ਕਰੀ ਜਾਊਗਾ ਹਵਾ ਹਵਾ। ਹੁਣ ਇਹ ਕੱਲ ਆਇਆ ਏ, ਫੁੱਲ ਮਸਤੀਆਂ ਚ ਹੈ। ਹੁਣ ਇਹ ਨਾ ਫੋਨ ਦੇ ਮੂਹਰੇ ਜਾ ਕੇ ਦੇਖ ਰਿਹਾ ਵੀ ਵੀਡੀਓ ਕਿਸ ਤਰ੍ਹਾਂ ਬਣ ਰਹੀ ਹੈ। ਕੌਣ ਦਿਖ ਰਿਹਾ ਹੈ ਵੀਡੀਓ 'ਚ?
ਆਬਾ।
ਆਵਾ। ਕੌਣ ਦਿਖ ਰਿਹਾ ਹੈ? ਆ ਕੌਣ ਬੈਠੀ ਆ?
ਆਬਾ।
ਕੌਣ ਨਾ ਕੌਣ ਬੈਠੀ ਆ?
ਆਬਾ।
ਹਵਾ ਥੋੜੀ ਬੈਠੀ ਆ, ਗੱਗੂ ਆ।
ਗੁੱਗੂਆ।
ਗੱਗੂ ਆ। ਮਸਤੀਆਂ ਲਾਈ ਵਿਆ ਇਹਦੇ। ਜਦ ਤੱਕ ਇਹ ਨਹੀਂ ਹੁੰਦਾ ਨਾ, ਫਿਰ ਐ ਹੁੰਦਾ ਜਿਵੇਂ ਕੋਈ ਬੁਲਾ ਹੀ ਨਹੀਂ ਰਿਹਾ, ਕੋਈ ਬੋਲ ਨਹੀਂ ਰਿਹਾ, ਇਹਦੇ ਬਿਨਾਂ ਸੁੰਨਸਾਨ ਜਿਹਾ ਹੁੰਦਾ।
ਗੁੱਗੂਆ। ਗੁੱਗੂਆ।
ਹੁਣ ਇਹਨੇ ਇਹਦੇ ਤੇ ਜਦ ਇਹ ਗਿਆ ਹੋਇਆ ਤਾਂ ਨਾ 3-4 ਦਿਨ ਮੈਂ ਰੱਜ ਕੇ ਰੱਜ ਕੇ ਨਾ ਉਹ ਡਰਾਵਣੀਆਂ ਫਿਲਮਾਂ ਦੇਖੀਆਂ।
ਗੁੱਗੂ ਗੁੱਗੂਆ।
ਹੁਣ ਇਹ ਕੱਲ ਦਾ ਆ ਰੱਖਿਆ, ਹੁਣ ਮੈਨੂੰ ਕੋਈ ਫਿਲਮ ਨਹੀਂ ਦਿਖਣੀ ਕਿਉਂਕਿ ਇਹ ਕੋਲ ਬੈਠਾ ਘਸਮਾਨ ਪਾਈ ਜਾਂਦਾ, ਇਹ ਬੋਲੀ ਜਾਊਗਾ, ਟੱਪੀ ਜਾਊਗਾ, ਕਦੇ ਸਿਰ ਪਰ ਚੜ ਗਿਆ, ਕਦੇ ਲੱਤਾਂ ਪਰ ਚੜ ਗਿਆ, ਕਦੇ ਉੱਪਰ ਚੜ ਗਿਆ ਢਿੱਡ ਦੇ।
ਗੁੱਗੂਆ। ਗੁੱਗੂਆ। ਗੁੱਗੂਆ।
ਇਹ ਲੱਤਾਂ ਹੀ ਲੱਤ ਘੁੱਸੇ ਮਾਰਦਾ ਫਿਰੀ ਜਾਂਦਾ ਹਨਾ ਆਬੂ।
ਗੁੱਗੂਆ।
ਆ ਦੇਖੋ ਕਿਵੇਂ ਸਾਹਮਣੇ ਕਰ ਰਿਹਾ, ਗੱਗੂ ਆ, ਗੱਗੂ ਆ, ਗੱਗੂ ਆ। ਤੇ ਹੁਣ ਅਸੀਂ ਬਾਹਰ ਬੈਠੇ ਆ ਕਿਤੇ, ਮੈਂ ਆਬੂ ਵੀ ਫਿਰਦਾ ਹੈ ਤਾਂ ਕਰਕੇ ਮੈਂ ਬੈਠੀ ਆ। ਕੁਛ ਨਾ ਮਾਸੀ ਹਰ ਮਾਸੜ ਆਉਣ ਵਾਲੇ ਨੇ, ਬਸ ਤਾਂ ਕਰਕੇ ਹੀ ਬੈਠੀ ਆ।
ਗੁੱਗੂ।
ਬਸ 12 ਤੱਕ ਪਹੁੰਚ ਗਏ ਹੋਣੇ, ਆਉਣ ਵਾਲੇ ਹੀ ਨੇ।
ਬੀਬੀ।
ਥੋੜੀ ਦੇਰ ਤੱਕ ਆਪਾਂ ਉਹਨਾਂ ਦੀ ਵੀਡੀਓ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ।
ਬੀਬੀ।
ਤੇ ਤੀਆਂ ਦਾ ਮੇਰਾ ਫਸਟ ਸੰਧਾਰਾ। ਤੇ ਕੱਲ ਨਾ ਰਾਤ ਮੈਨੂੰ ਰਾਤ ਫੋਨ ਆਇਆ ਤਾਂ ਮਾਸੀ ਦਾ ਵੀ ਉਧਰੋਂ ਮੈਨੂੰ ਉਹਦਾ ਮੇਰੀ ਤਾਏ ਦੀ ਨੂੰਹ ਦਾ, ਮੇਰੀ ਭਰਜਾਈ ਦਾ ਆਂਦਾ ਆ ਰਿਹਾ ਤਾਂ ਵਿੱਚੇ ਮੈਨੂੰ ਮਾਸੜ ਦਾ ਆਈ ਜਾ ਰਿਹਾ ਤਾਂ ਦੋਹਾਂ ਦਾ ਇਕੱਠਾ ਹੀ ਆਈ ਜਾ ਰਿਹਾ ਤਾਂ ਹਰ ਦੋਨਾਂ ਦੀ ਸੇਮ ਗੱਲ ਵੀ ਦੋਹਾਂ ਨੇ ਵੀ ਸਾਰਿਆਂ ਨੇ ਉੱਧਰੋਂ ਵੀ ਆਉਣਾ ਏ ਵੀ ਇੱਧਰੋਂ ਵੀ ਆਉਣਾ ਏ।
ਤਾਈ। ਤੁਈ ਤੁਈ ਤੁ।
ਦੋਹਾਂ ਦੀਆਂ ਸੇਮ ਗੱਲਾਂ ਤੀਆਂ ਵੀ ਤੀਆਂ ਦਾ ਸੰਧਾਰਾ ਦੇਣ ਕਦ ਆਈਏ। ਤਾਂ ਕਰਕੇ ਮਾਸੀ ਹਰ ਮਾਸੜ ਤਾਂ ਅੱਜ ਆ ਰਹੇ ਹੈ। ਤੇ ਬਾਕੀ ਉਹਨਾਂ ਨੂੰ ਹਜੇ ਇੱਧਰ ਬੀਬੀ ਪਾਪਾ ਉਹਨਾਂ ਨੇ ਵੀ ਆਉਣਾ ਹੈ, ਬੀਬੀ ਉਹਨਾਂ ਨੇ, ਬੀਬੀ ਨੇ, ਤਾਏ ਦੀ ਨੂੰਹ ਨੇ, ਕਿਉਂਕਿ ਉਹ ਆਈਆਂ ਨਹੀਂ ਹੈਗੀਆਂ। ਬੀਬੀ ਇੱਥੇ ਹਰਦਾਸਪੁਰ ਆਉਣ ਲਈ ਬਹੁਤ ਜ਼ਿਆਦਾ ਐਕਸਾਈਟਡ ਆ, ਬਹੁਤ ਜ਼ਿਆਦਾ ਖੁਸ਼ ਆ ਕਿਉਂਕਿ ਉਹਨੇ ਪਹਿਲੀ ਵਾਰ ਆਉਣਾ ਹੈ, ਪਹਿਲੀ ਵਾਰ।
ਗੁੱਗੂਆ।
ਕਦੇ ਵੀ ਨਹੀਂ ਆਈ ਉਹ ਮੇਰੇ ਕੋਲ ਇੱਥੇ।
ਆ ਗੁੱਗੂਆ।
ਮੇਰਾ ਪਾਪਾ ਤਾਂ ਬਹੁਤ ਵਾਰ ਆ ਲਿਆ ਪਹਿਲਾਂ, ਬੀਬੀ ਮੇਰੇ ਕੋਲ ਕਦੇ ਵੀ ਨਹੀਂ ਆਈ ਹੈਗੀ, ਇਸ ਕਰਕੇ ਉਹ ਬਹੁਤ ਜ਼ਿਆਦਾ ਖੁਸ਼ ਆ ਇੱਥੇ ਆਉਣ ਵਾਸਤੇ।
ਗੁੱਗੂਆ।
ਤਾਂ ਕਰਕੇ ਕੱਲ੍ਹ ਪਰਸੋਂ ਆਬੂ ਤਾਂ ਕਰਕੇ ਰਾਤ ਫੋਨ ਆਇਆ ਸੀ ਵੀ ਕਦੋਂ ਆਈਏ ਹੈ ਨਾ।
ਗੁੱਗੂਆ।
ਤਾਂ ਹੁਣ ਮੈਂ ਉਹਨਾਂ ਨੂੰ ਦੱਸਣਾ ਏ ਵੀ ਦੇਖਦੇ ਆ, ਬਾਕੀ ਸ਼ਾਮ ਤੱਕ ਫੋਨ ਕਰਕੇ ਦੱਸੂਗੀ ਤੁਹਾਨੂੰ।
ਗੁੱਗੂਆ।
ਜਿੱਦਣ ਆਉਣਗੇ ਉੱਦਾਂ ਹੀ ਪਤਾ ਲੱਗੂਗਾ, ਤੁਹਾਡੇ ਲਈ ਤਾਂ ਸਰਪ੍ਰਾਈਜ਼ ਹੈ ਵੀ ਕਦੋਂ ਆਉਣਾ। ਬਸ ਥੋੜ੍ਹੇ ਕੁ ਦਿਨਾਂ 'ਚ ਆ ਜਾਣਾ ਕਿਉਂਕਿ ਹੁਣ ਤੇ ਸਾਉਣ ਦੇ ਸੰਧਾਰੇ ਸ਼ੁਰੂ ਹੋ ਗਏ, ਕੋਈ ਜਾ ਰਿਹਾ ਫਿਰ ਅਸੀਂ ਵੀ ਦੇਣੇ ਆ ਬਾਅਦ 'ਚ ਹੈ ਨਾ। ਫਿਰ ਐਂ ਵੀ ਪਹਿਲਾਂ ਸਾਡਾ ਆਣੇ ਦਾ ਨਿਬੜ ਜੂਗਾ, ਫਿਰ ਅਸੀਂ ਵੀ ਉੱਧਰ ਨਣਦ ਨੂੰ ਵੀ ਦੇਣਾ, ਭੂਆ ਨੂੰ ਵੀ ਦੇਣਾ, ਫਿਰ ਅਸੀਂ ਉੱਧਰ ਲੰਘ ਜਾਂਗੇ।
ਗੁੱਗੂਆ।
ਐਹੀ ਸੰਧਾਰੇ ਦੇ ਦਿੰਦੇ ਤੀਆਂ ਨਾ ਸੋਰੀ ਆਹ ਆ ਜਾਣਗੀਆਂ, ਤੀਆਂ ਦੇ ਸੰਧਾਰੇ ਦਿੰਦੇ ਦਿੰਦੇ ਰੱਖੜੀਆਂ ਆ ਜਾਣਗੀਆਂ, ਫਿਰ ਰੱਖੜੀਆਂ ਨਾ ਨੇੜੇ ਜਿਹੇ ਆ ਜਾਂਦੀਆਂ ਨੇ। ਇਸ ਕਰਕੇ ਵੀ ਆਪਣਾ ਜਿਹੜਾ ਸੰਧਾਰਿਆਂ ਦਾ ਆਪਾਂ ਉਹ ਪਹਿਲਾਂ ਹੀ ਨਿਬੇੜ ਦਿਉ, ਫਿਰ ਘੜੀ 'ਚ ਤੀਆਂ ਵੀ ਕਿੱਧਰੇ ਮਨਾਉਣ ਲੱਗ ਜਾਂਦੇ ਨੇ, ਬੁਲਾ ਲੈਂਦੇ ਨੇ ਹੈ ਨਾ, ਫਿਰ ਉੱਥੇ ਵੀ ਜਾਣਾ ਪੈਂਦਾ। ਇਸ ਕਰਕੇ ਐ ਹੁੰਦਾ ਵੀ ਚਲੋ ਹੁਣ ਸਾਉਣ ਤਾਂ ਚੜ੍ਹ ਗਿਆ, ਸੰਧਾਰੇ ਵੀ ਸ਼ੁਰੂ ਹੋ ਗਏ।
ਅੱਗੇ ਅਗਸਤ ਮਹੀਨੇ 'ਚ ਦੰਦੇ ਹੁੰਦੇ ਤੇ ਅੱਧ ਜੇ 'ਚ, ਹੁਣ ਤਾਂ ਸ਼ੁਰੂਆਤ 'ਚ ਜਾਣ ਲੱਗ ਗਏ, ਆਉਣ ਲੱਗ ਗਏ, ਜਾਣ ਵੀ ਲੱਗ ਗਏ। ਹੁਣ ਅਸੀਂ ਵੀ ਪਹਿਲਾਂ ਰੱਖੜੀਆਂ ਦੇ ਨੇੜੇ ਦਿੰਦੇ ਹੁੰਦੇ ਤੇ ਬਿਲਕੁਲ 4 ਦਿਨ ਪਹਿਲਾਂ ਆਪਣੀ ਨਣਦ ਨੂੰ, ਭੂਆ ਨੂੰ। ਹੁਣ ਤਾਂ ਅਸੀਂ ਵੀ ਪਹਿਲਾਂ ਹੀ ਦੇਣ ਲੱਗ ਗਏ, ਕਿਉਂਕਿ ਸਾਉਣ ਚੜ੍ਹ ਜਾਂਦਾ ਹੈ ਨਾ, ਫਿਰ ਵੀ ਜਦ ਮਰਜ਼ੀ ਦੇ ਦਿਓ, ਉਹਦਾ ਕੀ ਚੱਕਰ ਆ। ਇਸ ਕਰਕੇ ਨਾ ਰਾਤ ਫਿਰ ਮੇਰੀ ਭਰਜਾਈ ਦਾ ਫੋਨ ਆਇਆ ਸੀਗਾ ਵੀ ਅਸੀਂ ਦੀਦੀ ਕਦੋਂ ਆਈਏ। ਮੈਂ ਕਿਹਾ ਬਸ ਆ ਜਿਓ, ਮੈਂ ਤੁਹਾਨੂੰ ਸ਼ਾਮ ਨੂੰ ਵੀ ਅੱਜ ਫੋਨ ਕਰੂੰਗੀ। ਪਹਿਲਾਂ ਅੱਜ ਮੈਂ ਇੱਕ ਧਿਰ ਦਾ ਨਿਬੇੜਦਾ, ਇੱਕ ਮਾਸੀ ਮਾਸੜ ਉਹਨਾਂ ਦਾ ਵੀ ਉਹ ਆ ਜਾਣ ਪਹਿਲਾਂ, ਫਿਰ ਉਹ ਤੋਂ ਬਾਅਦ ਤੁਸੀਂ ਆ ਜਿਓ। ਵੀ ਫਿਰ ਐਵੇਂ ਆ ਨਾ ਵੀ ਫਿਰ ਅਗਲੀ ਵਾਰ ਤੇ ਆਏ ਆ ਵੀ ਫਿਰ ਕਹਿ ਦੱਸ ਦਿਆ ਕਰਾਂਗੇ ਵੀ ਕੋਈ ਕਦੇ ਆ ਜਾਇਆ ਕਰੋ, ਕੋਈ ਕਦੇ, ਹਨਾ। ਕਈ ਵਾਰ ਐਵੇਂ ਹੁੰਦਾ, ਦੇਖੋ ਹਰ ਘਰ 'ਚ ਪ੍ਰੋਬਲਮ ਹੁੰਦੀ ਆ ਆਪਣੇ ਵੀ, ਕਈ ਵਾਰ ਐ ਹੁੰਦਾ ਕਦੇ ਕਿਸੇ ਤੋਂ ਨਹੀਂ ਵੀ ਦੇ ਹੁੰਦਾ, ਵੀ ਜ਼ਰੂਰੀ ਨਹੀਂ ਹੁੰਦਾ ਹਰ ਇੱਕ ਚੀਜ਼ ਸੰਧਾਰਾ ਆਪਾਂ ਬੰਨ ਕੇ ਦੇਣਾ ਹੁੰਦਾ, ਹਨਾ। ਕੋਈ ਚੱਕਰ ਨਹੀਂ, ਬਸ ਮੈਂ ਇੰਨੇ 'ਚ ਖੁਸ਼ ਹਾਂ ਵੀ ਹੁਣ ਮੈਨੂੰ ਵੀ ਮੇਰੀ ਵੀ ਜਿਹੜਾ ਹੁਣ ਤੱਕ ਮੈਂ ਲੰਬਾ ਇੰਤਜ਼ਾਰ ਕਰਿਆ ਇੰਨੇ ਸਾਲਾਂ ਤੱਕ, ਵੀ ਉਹ ਮੇਰਾ ਖਤਮ ਹੋ ਗਿਆ ਹੁਣ। ਚਲੋ ਇਸ ਕਰਕੇ ਹੁਣ ਨਾ ਮੇਰਾ ਦਿਮਾਗ ਵੀ ਟੈਨਸ਼ਨ ਫਰੀ ਰਹਿੰਦਾ, 24 ਘੰਟੇ ਆਪਾਂ ਖੁਸ਼ ਰਹਿੰਦੇ ਹਾਂ। ਹੁਣ ਕਿਸੇ ਦੀ ਪਰਵਾਹ ਹੀ ਨਹੀਂ ਰਹੀ ਹੈਗੀ, ਸਭ ਦਾ ਸਾਥ ਮਿਲ ਗਿਆ, ਪਿਆਰ ਮਿਲ ਗਿਆ ਬਸ। ਹੁਣ ਆਪਾਂ ਹਮੇਸ਼ਾ ਹਰ ਵਲੌਗ 'ਚ ਕਹਿੰਦੇ ਆ, ਹੁਣ ਆਪਣੇ ਸਿਰ ਤੋਂ ਜਿਹੜਾ ਬੋਝ ਆ ਉਹ ਉਤਰ ਚੁੱਕਿਆ ਏ, ਹੈ ਨਾ। ਉਹ ਅਬੂ ਨੇ ਤਾਰਤਾ, ਅਬੂ ਨੇ ਤਾਰਤਾ ਹੈ। ਅਬੂ ਵੀ ਮੇਰਾ ਅਬੂ ਵੀ ਮੈਨੂੰ ਬਹੁਤ ਖੁਸ਼ ਰੱਖਦਾ, ਇਹੋ ਜਿਹੀ ਗੱਲ ਨਹੀਂ। ਮੇਰਾ ਅਬੂ ਬਹੁਤ ਹੈ, ਅਬੂ ਹੈ ਅਬੂ, ਮੇਰਾ ਅਬੂ ਮੈਨੂੰ ਬਹੁਤ ਖੁਸ਼ ਰੱਖਦਾ ਹਨਾ, 24 ਘੰਟੇ ਮੇਰਾ ਐਂਟਰਟੇਨਮੈਂਟ ਕਰਦਾ ਹੈ, ਦਿਮਾਗ ਖਾ ਕੇ ਰੱਖਦਾ, ਸਿਰ ਖਾ ਕੇ ਰੱਖਦਾ। ਇਹ ਰਾਵਟਾ ਪਤਾ ਨਹੀਂ ਕਿੱਥੇ ਚੱਕ ਲਿਆ ਹੈ। ਹੁਣ ਇਹ ਵੀ ਵਿਚਾਰਾ ਬਾਹਰ ਬੈਠਾ ਹੁਣ ਉਡੀਕ ਰਿਹਾ ਮੇਰੇ ਵਾਂਗੂ ਮਾਸੜ ਮਾਸੀ ਨੂੰ, ਹੈ ਨਾ। ਆ ਦੇਖੋ ਆ ਸਾਹਮਣੇ ਆ ਚੁੱਕੇ ਨੇ, ਹਜੇ ਅਸੀਂ ਕਹਿ ਰਹੇ ਤੇ ਵੀ ਹਜੇ 20 ਮਿੰਟ ਤੱਕ ਆਣਗੇ, ਜਦੇ ਆ ਗਏ। ਆ ਜਾਓ।
ਹੋਰ ਕਿਵੇਂ ਆ?
ਵਧੀਆ ਵਧੀਆ। ਕਿੰਨਾ ਆ ਸੂਟ ਹੋਈ ਹੈ ਨਾ, ਸੋਹਣਾ ਲੱਗ ਰਿਹਾ, ਘੈਂਟ ਹੈ ਨਾ, ਬਹੁਤ ਵਧੀਆ।
ਵਧੀਆ ਲੱਗ ਰਿਹਾ।
ਲਓ ਜੀ ਆ ਗਏ।
ਸਮਾਨ ਤਾਂ ਆ ਗਿਆ।
ਲਓ।
ਆ ਫੜ ਲੈ,
ਅੱਛਾ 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 ਅੱਛਾ।
ਦੋ ਨੇ।
ਨਾ ਪਹਿਲਾਂ ਮੈਨੂੰ ਐ ਦੱਸੋ, ਇੰਨੇ ਡੱਬੇ ਕਾਹਤੋਂ ਲੈ ਕੇ ਆਏ ਹੋ ਤੁਸੀਂ?
ਖਾ ਲਈ ਫਿਰ ਕੀ ਆ।
ਮੈਂ ਨਾ ਫੋਨ ਕਰਨ ਲੱਗੀ ਤੀ, ਬਸ ਕੱਲੇ ਮੈਨੂੰ ਬਿਸਕੁਟ ਹੀ ਲਿਆਇਓ।
ਆ ਬਿਸਕੁਟ ਵੀ ਆ ਗਏ ਤੇਰੇ।
ਮੈਂ ਤਾਂ ਹਲਵਾਈ ਨੂੰ ਪੁੱਛ ਕੇ ਆਇਆ ਤੀ, ਮੈਂ ਕਹਿੰਦਾ ਬਿਠਾਉਣਾ ਹੋਊ ਇਹ ਤੇ।
ਕੀ ਵੀ ਐ ਮਠਿਆਈ ਤਾਂ ਦੇਖੋ ਪਹਿਲਾਂ ਹੀ ਆ ਗਈ।
ਠੀਕ ਹੋ ਜੀ?
ਲਿਆਓ।
ਆਏ ਹਾਏ, ਆ ਦੇਖੋ ਕਿੰਨਾ ਸਮਾਨ ਆ ਗਿਆ। ਸੂਟ ਵੀ ਆ ਗਿਆ ਕਾਟਨ ਦਾ, ਵਧੀਆ ਵਧੀਆ ਵਧੀਆ।
ਕਰਨਾ ਜੋ ਸਾਰਾ ਆਪਾਂ ਨੇ।
ਹੋਰ ਉਹ ਲਾ ਰੱਖੀ ਆ, ਉਹ ਕਰੀ ਜਾਂਦੀ ਆ ਝਾੜੂ ਪੋਚਾ, ਕੱਪੜੇ ਕੁਪੜੇ ਧੋ ਜਾਂਦੀ ਆ।
ਅੱਛਾ।
ਹੋਰ ਇਹੋ ਜਿਹੇ ਕੰਮ ਕਰ ਜਾਂਦੀ ਆ।
ਠੀਕ ਆ। ਕੀ ਕਰੇ?
ਹੈ ਨਾਨੇ ਨਾਨੀ ਨਾਲ ਵਗ ਜਾ। ਹੈ ਖਾਸੇ ਚਿਰਾਂ ਬਾਅਦ ਆਏ ਨਾ, ਹੁਣ ਤਾਂ ਕਰ ਰਿਹਾ। ਇਹ ਨਾਨੂ ਪੀ ਲੈ ਕੇ ਆਇਆ ਆਬੂ, ਨਾਨੂ ਪੀ ਲੈ ਕੇ ਆਇਆ ਪੀ, ਐਡੀ ਬੜੀ ਪੀ ਆ।
ਆਹ ਨਹੀਂ ਲਾਉਣਾ।
ਉਹ ਉੱਥੇ ਬਹਿ ਜਾ, ਉੱਥੇ ਨਾਨੂ ਕੋਲੇ ਬਹਿ ਜਾ, ਉਹ ਨਾਨੂ ਕੋਲੇ ਵਗ ਜਾ।
ਇਹਦੀ ਬਸ ਤਿਆਰੀ ਹੋ ਸਕੂਲ ਦੀ।
ਅਗਲੇ ਸਿੱਟ ਦੇਣਾ 6 ਮਹੀਨੇ ਤੱਕ।
6 ਮਹੀਨੇ, 6-7 ਹੋ ਗਏ, ਇਹਨੂੰ 3 ਸਾਲ ਦਾ ਹੋ ਜਾਊਗਾ ਫੱਗਣ ਚ।
ਹੁਣ ਤਾਂ ਬੋਲਦਾ ਨਾ।
ਬਥੇਰਾ ਬੋਲਦਾ।
ਵਧੀਆ।
ਆ ਕੌਣ ਹੈ? ਆਬੂ, ਆਬੂ ਸਾਰਾ ਦਿਨ ਦੂਈ ਦੂਈ ਖੜੇ ਪੈਰ ਵਿੱਚ ਦੂਈ।
ਅੱਛਾ, ਹਾਂ, ਜੂਵੀ। ਉਹ ਜੂਵੀ ਕਿੱਥੇ ਆ?
ਹੁਣ ਆਪਾਂ ਧਰਤੀ ਚਾਹ ਇੱਧਰ, ਆਪਾਂ ਪਲੇਟਾਂ ਵੀ ਹੁਣ ਤਿਆਰ ਕਰਨ ਲੱਗੀ ਆ ਮੈਂ, ਕਿਉਂਕਿ ਆ ਦੇਖੋ ਮਤਲਬ ਇੰਨਾ ਜ਼ਿਆਦਾ ਕਰਤਾ ਨਾ ਮਾਸੀ ਨੇ ਵੀ ਕੋਈ ਉਹ ਨਹੀਂ ਕਹਿ ਨਹੀਂ ਸਕਦੀ ਹੈਗੀ, ਇੰਨਾ ਪਿਆਰ ਹਨਾ। ਪਰ ਐਵੇਂ ਆ ਵੀ ਥੋੜਾ ਜਿਹਾ ਉਹ ਹੁੰਦਾ ਵੀ ਚੱਲ ਕੋਈ ਨਾ, ਸਾਰੇ ਵਾਰੀ ਵਾਰੀ ਸਿਰ ਦੇ ਦੋ, ਪਰ ਮੈਂ ਸਾਰਿਆਂ ਨੂੰ ਕਹੂੰਗੀ ਵਾਰੀ ਵਾਰੀ, ਕਿਉਂਕਿ ਹਨਾ ਕੋਈ ਕਦੇ ਕੋਈ ਦੇ ਗਿਆ, ਕਦੇ ਕੋਈ ਹੋ ਗਿਆ, ਨਹੀਂ ਤਾਂ ਫਿਰ ਸਾਨੂੰ ਮੋਟੇ ਕਰ ਦੇਣਗੇ। ਲੋ ਜੀ, ਮੈਂ ਹੁਣ ਪਹਿਲਾਂ ਠੰਡਾ ਦੇ ਦਾਂ। ਠੰਡਾ ਨਾ ਪਹਿਲਾਂ ਹਜੇ ਲੈ ਕੇ ਨਹੀਂ ਆਏ ਤੇ ਤਾਂ ਕਰਕੇ ਲੇਟ ਹੋ ਗਏ। ਹਾਂ ਚਾਹ ਮੈਂ ਧਰੀ ਹੋਈ ਹੈ ਹੁਣ।
ਹਾਂਜੀ।
ਪਹਿਲਾਂ ਕੋਲਡ ਡਰਿੰਕ ਦੇ ਦਾਂ, ਫਿਰ ਬਾਅਦ ਚ ਮੈਂ ਚਾਹ ਦੇ ਦੂੰਗੀ। ਨਾਲ ਦੀ ਨਾਲ ਮੈਂ ਚਾਹ ਧਰਤੀ। ਆਬੂ ਨਾ ਮੇਰੇ ਪਿੱਛੇ ਪਿੱਛੇ ਫਿਰ ਰਿਹਾ। ਤੂੰ ਕੀ ਲੈਣਾ? ਕੀ ਲੈਣਾ ਹੈ? ਚੀਜ਼ੀ ਲੈਣੀ ਹੈ?
ਦੀਦੀ।
ਹਾਂ ਹਾਂ, ਚੀਜ਼ੀ।
ਗੁੱਗੂ।
ਹਾਂ ਹਾਂ।
ਦੀਦੀ।
ਚੀਜ਼ੀ, ਹਾਂ ਚੀਜ਼ੀ।
ਅਬੂ ਇੱਧਰ ਹੋਇਆ ਤੂੰ।
ਇੱਧਰ ਹੋ ਜਾ।
ਇੱਧਰ ਖੜ ਜਾ, ਇੱਧਰ।
ਤੈਨੂੰ ਚੀਜ਼ੀ ਦਊਂਗੀ ਮੈਂ। ਗਲਾਸ ਘੱਟ ਹੈ, ਗਲਾਸ ਉਹ ਲਿਆਈ। ਲਓ ਜੀ, ਪਹਿਲਾਂ ਆਪਾਂ ਕੋਲਡ ਡਰਿੰਕ ਦੇ ਆਈਏ। ਆ ਜਾ, ਆ ਜਾ ਬੂ, ਆ ਜਾ।
ਹਾਂਜੀ।
ਬੀਬੀ ਦਾ ਪੀਂਦੀ ਨਹੀਂ।
ਕੋਈ
ਉੱਪਰ।
ਹਾਂ ਜੀ।
ਮੱਛਰਦਾਨੀ ਹਾਂ।
ਹਾਂ ਹਾਂ, ਉਹ ਮੱਛਰਦਾਨੀ ਲਪੇਟ। ਉਹ ਗਲਤੀ ਕਰ ਲਪੇਟ ਦੇ ਜਲਦੀ ਕਰ ਲਪੇਟ ਦੇ।
ਹੈ।
ਹਾਂ, ਇਹਨੂੰ ਅੱਜ ਤੂੰ ਗਈ।
ਅਸੀਂ ਇਹ ਤੇ ਨਾ ਇੱਕ ਤੇ ਲਪੇਟਿਆ ਨਹੀਂ ਤੀ।
ਨਾਨੀ ਨਾਲ ਮੰਮਾ ਨਾਲ ਜਾਏਗਾ।
ਜਿਹੜਾ ਪਹਿਲਾਂ ਕਿਰਾਇਆ ਤੈਨੂੰ ਦੱਸਿਆ ਤਾ ਨਾ 750 ਕਿਰਾਇਆ।
ਹਾਂ।
ਫਿਰ ਇਹ ਜਾਂ ਮੋਟਰ ਚਲਾਉਂਦੀ ਥੋੜੇ ਚਿਰ ਬਾਅਦ ਚ ਉਹ ਪਾਣੀ ਸਾਫ਼ ਹੁੰਦਾ ਉਹ 'ਚ। ਪਹਿਲਾਂ ਕਲਰ ਆਇਆ ਕਰੇ, ਰੇਤਾ ਵੀ ਆਇਆ ਕਰੇ।
ਆਹੋ।
ਜਿਹੜੀ ਕੈਪ ਦੀ ਉਹ ਤਾਂ ਹਟੀ ਨਹੀਂ ਅਜੇ ਤੱਕ ਵੀ ਨਹੀਂ ਹਟਿਆ।
ਲਓ ਜੀ, ਹੁਣ ਆਪਾਂ ਪਾ ਦਈਏ ਚਾਹ, ਪਲੇਟਾਂ ਕਰ ਦਈਏ ਤਿਆਰ। ਪਹਿਲਾਂ ਮੈਂ ਕੋਲਡ ਡਰਿੰਕ ਦਿੱਤਾ, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਤਾਂ ਨਾ ਕੋਲਡ ਡਰਿੰਕ ਨਾ ਲਿਆਉਣਾ ਉਹ ਹੋ ਗਏ ਤੇ ਟਾਈਮ ਪਰ ਜਦੇ ਆ ਗਏ ਮਾਸੀ ਹੋਣੀ, ਪਰ ਕੋਈ ਗੱਲ ਨਹੀਂ। ਫੇਰ ਉਹ ਥੋੜਾ ਟਾਈਮ ਮਿਲ ਗਿਆ, ਗੱਲਾਂ ਮਾਰ ਲਈਆਂ। ਹੁਣ ਮੈਂ ਚਾਹ ਦਿੰਦੀ ਆ ਪਾ ਕੇ, ਚਾਹ ਆਪਣੀ ਤਿਆਰ ਆ। ਆਬੂ ਚਲੇ ਗਿਆ ਸੌਣ। ਆਬੂ ਨਹਾ ਧੋ ਕੇ ਨਾ ਨਵੇਂ ਕੱਪੜੇ ਪਾ ਕੇ ਬਹਿ ਗਿਆ, ਕਹਿੰਦਾ ਗੱਗੂ ਨੇ ਨਵੇਂ ਕੱਪੜੇ, ਉਹਨੂੰ ਐ ਵੀ ਆ ਨਵੇਂ ਆ, ਹੈ ਸੂਟ ਪੁਰਾਣਾ ਹੈ, ਉਹਨੂੰ ਲੱਗਿਆ ਕਿਤੇ ਨਵਾਂ ਹੈ ਵੀ ਗੱਗੂ ਨਵੇਂ ਪੁਰਾਣੇ ਨਵੇਂ ਕੱਪੜੇ ਪਾ ਕੇ ਜਾ ਰਹੀ ਹੈ, ਮੈਂ ਵੀ ਨਵੇਂ ਪਾਣੇ ਆ ਵੀ ਜਾਣਾ ਹੈ। ਹੁਣ ਮਸਾਂ ਲੈ ਕੇ ਗਈ ਆ ਉਹਦੀ ਮੰਮੀ ਵੀ ਦੁੱਧ ਪੀਣਾ ਉਹਨੇ, ਕਿਉਂਕਿ ਉਹਦਾ ਸੌਣ ਦਾ ਟਾਈਮ ਆ। ਫਿਰ ਜਦ ਨਾ ਸੋਵੇ ਨਾ ਫਿਰ ਰਿਹਾੜ ਦੀ ਰੀ ਉਹ ਕਰੀ ਜਾਂਦਾ, ਖੇਡੀ ਤਾਂ ਜਾਂਦਾ ਏ, ਫਿਰ ਬੇਟਾਈਮ ਸੌਂਦਾ ਏ, ਫਿਰ ਤੰਗ ਕਰਦਾ ਏ। ਹੁਣ ਚਾਹ ਪਾ ਕੇ ਮਾਸੀ ਮਾਸੜ ਉਹਨਾਂ ਨੂੰ ਦੇ ਦਈਏ। ਲਓ ਜੀ, ਆਪਾਂ ਸਮਾਨ ਸਾਰਾ ਲਿਆ ਪਾ, ਸਾਰਾ ਸਮਾਨ ਆਪਾਂ ਪਾ ਲਿਆ। ਹੁਣ ਅੰਦਰ ਦੇ ਕੇ ਆਉਂਦੇ ਹਾਂ। ਦੂਜੀ ਟਰੇ ਵੀ ਚੱਕ ਲਾ ਹੁਣ।
ਹੋਰ।
ਮੈਂ ਨਾ ਇੱਕ ਲੱਕੜ ਦੀ ਟਰੇ ਹੋਰ ਲੈ ਕੇ ਆਣੀ ਆ, ਟਰੇ ਨਾ ਮੇਰੀ ਟੁੱਟ ਚੁੱਕੀ ਆ।
ਨਾਲੇ ਟਿਕ ਇਹਦੇ 'ਚ ਸਾਰਾ ਸਮਾਨ ਟਿਕ ਜਾਂਦਾ ਹੈ ਪਰ।
ਹਾਂ, ਟਿਕ ਤਾਂ ਜਾਂਦਾ ਹੈ, ਟੁੱਟ ਗਈ ਇਹ ਥੱਲੇ ਤੋਂ, ਕਿਉਂਕਿ ਇਹ ਨਾ ਦੂਜੀ ਦੀ ਤਰ੍ਹਾਂ ਹੈ, ਇਸ ਕਰਕੇ ਨਾ ਮੈਂ ਹੋਰ ਲੈ ਕੇ ਆਉਂਗੀ। ਹੁਣ ਤਾਂ ਲੈ ਕੇ ਆਵਾਂਗੇ, ਬਸ ਤਿਉਹਾਰ ਸ਼ੁਰੂ ਹੋ ਗਏ, ਹੁਣ ਆਪਾਂ ਨਵੀਆਂ ਪਲੇਟਾਂ ਲੈ ਕੇ ਆਵਾਂਗੇ।
ਚੱਲ ਕੰਮ ਤਾਂ ਚਲਾਈ ਜਾਊਗੀ, ਇੰਨਾ ਕਿਹੜਾ ਵਜਨ ਹੁੰਦਾ ਇਹਨਾਂ 'ਚ।
ਨਾ ਵਜਨ ਤਾਂ ਨਹੀਂ, ਕੰਮ ਨਹੀਂ ਏਦਾਂ ਚੱਲਦਾ ਨਹੀਂ ਨਾ ਫਿਰ।
ਆਉਣਾ ਨਹੀਂ ਇਹਦੇ 'ਚ ਸਮਾਨ?
ਹੂੰ।
ਸਮਾਨ ਆਇਆ ਨਹੀਂ ਪੂਰਾ।
ਸਮਾਨ ਨਾ ਦੇਖੋ, ਸਮਾਨ ਵੱਧ ਗਿਆ। ਦਾ ਸੂਟ ਆ ਬਹੁਤ ਸੋਹਣਾ। 500 ਰੁਪਇਆ ਮਾਸੀ ਨੇ ਨਾਲ ਲਾਤਾ। ਕਿਉਂ ਮਾਸੀ ਇੰਨੀ ਖੇਚਲਾ? ਮੈਂ ਤਾਂ ਹੀ ਤਾਂ ਮੈਨੂੰ ਅਫਸੋਸ ਹੋ ਰਿਹਾ ਤਾਂ ਅੰਦਰ ਰਸੋਈ 'ਚ ਖੜੀ ਨੂੰ। ਬਸ ਸੂਟ ਤੈਨੂੰ ਤਾਂ ਨਹੀਂ ਆ ਵੀ ਬਹੁਤ ਆ, ਆ ਬਹੁਤ ਆ, ਵਾਧੂ ਦਾ ਹੈ ਨਾ ਮਾਸੀ? ਚੱਲ ਹੁਣ ਮਿਲ ਗਿਆ, ਹੁਣ ਤਾਂ ਮੈਂ ਰੱਖ ਲੂੰਗੀ।
ਪ੍ਰਟੈਂਡ ਕਰਨਾ ਕਿ ਤੁਹਾਨੂੰ ਦਵਾਈਆਂ ਖਾ ਰਹੇ।
ਮੈਂ ਕਿਹਾ ਮਾਸੀ ਮੇਰੇ ਕੀ ਦੇਖ ਲੈ ਕਿਤੇ ਨਾ ਕਹਿੰਦਾ ਲਿਆ ਮੈਨੂੰ ਤਾਂ।
ਸਭ ਕੁਝ ਕਰਨਾ
ਫਿਰ ਤਾਂ ਤੂੰ ਉੱਪਰਲੇ ਉਦੋਂ ਬਹਿ ਰਹੀ ਹੈ।
ਨਾ ਉੱਪਰਲੇ ਨਾ ਨਾ ਅੰਦਰ ਮੈਂ ਅਫਸੋਸ ਕਰਕੇ ਆਈ ਹਾਂ ਬਹੁਤ, ਰਸੋਈ 'ਚ ਇਕੱਲੀ ਖੜੀ। ਪਤਾ ਕੀ ਗੱਲ ਹੈ, ਅੱਜ ਕੱਲ ਨਾ ਕੋਈ ਕਿਸੇ ਮੈਨੂੰ ਸਾਰੇ ਕਹਿੰਦੇ ਨੇ, ਸਾਰੇ ਵੀ ਕੋਈ ਨਹੀਂ ਏਦਾਂ ਕਰਦਾ ਹੈਗਾ ਜਿੰਨੇ ਤੇਰੇ ਰਿਸ਼ਤੇਦਾਰ ਸਾਰੇ ਤੁਹਾਡਾ ਕਰਦੇ ਨੇ, ਸਾਰੇ ਕਹਿੰਦੇ ਨੇ। ਪਿੰਡ 'ਚ ਵੀ, ਪਿੰਡ 'ਚ ਮੈਨੂੰ ਕੋਈ ਮਿਲ ਜਾਏ, ਦੁਆਰੇ ਜਾਂਦੀ ਹੈ, ਸਾਰੇ ਦੇਖਦੇ ਨੇ ਤੁਹਾਨੂੰ, ਕਹਿੰਦੇ ਵੀ ਤੁਹਾਡੇ ਰਿਸ਼ਤੇਦਾਰ ਸਾਰੇ ਬਹੁਤ ਕਰਦੇ ਨੇ, ਬਹੁਤ ਰਿਮੋਟ ਵੀ ਇੰਨਾ। ਅੱਜ ਕੱਲ ਕਹਿੰਦੇ, ਅੱਜ ਕੱਲ ਤਾਂ ਰਿਸ਼ਤੇਦਾਰ ਕੋਈ ਮੂੰਹ ਤੇ ਚੱਜ ਨਾਲ ਬੁਲਾ ਲਵੇ, ਉਹ ਵੀ ਬਹੁਤ ਆ।
ਉਹਦੇ ਕੋਲ ਦੀ
ਰਿਮੋਟ ਮਿਲ ਗਏ ਨੇ ਆਪਣੀ ਦੁਕਾਨ ਤੋਂ।
ਉਹਦੇ ਕੋਲ ਕਿਹੜਾ ਛੋਟੂ ਕੋਲ?
ਲੈ ਆਹ ਰਿਮੋਟ ਖੋ ਖੋ ਕੇ ਲੰਘ ਗਿਆ।
ਕਿਹੜਾ ਰਿਮੋਟ?
ਨਾ, ਆਓ।
ਟੀਵੀ ਦਾ।
ਆਹ ਉਹਦੇ ਪਿਆ।
ਬਹੁਤ ਸਰਾਉਂਦੇ ਨੇ ਸਾਰੇ। ਰਾਣੀ ਮਾਸੀ ਨੇ ਤਾਂ ਕਰਤੇ ਮਸ਼ਹੂਰ ਆ ਵਲੌਗਾਂ 'ਚ ਤੇ 2 ਸਾਲ ਹੋ ਗਏ ਮਾਸੀ ਨੂੰ ਤਾਂ ਮਸ਼ਹੂਰ ਹੋਏ ਨੂੰ। ਅੱਜ ਮਾਸੀ ਮੇਰਾ ਸੰਧਾਰਾ ਲੈ ਕੇ ਆਇਆ, ਮਾਸੀ ਮਾਸੜ ਦੋਨੇ ਜਣੇ ਬਹੁਤ ਬਹੁਤ ਜ਼ਿਆਦਾ ਕਰਿਆ, ਬਹੁਤ ਵਧੀਆ, ਬਹੁਤ ਪਿਆਰ। ਪਿਆਰ ਤਾਂ ਅੱਗੇ ਵੀ ਕਰਦੇ ਆ, ਇਹੀ ਜਿਹੀ ਗੱਲ ਨਹੀਂ। ਬਿਨਾਂ ਬਿਨਾਂ ਸੰਧਾਰਿਆਂ ਤੋਂ ਵੀ ਪਿਆਰ ਹੁੰਦਾ, ਪੈਸਿਆਂ ਤੋਂ ਵੀ ਬਿਨਾਂ ਹੁੰਦਾ। ਸੂਟ ਬਹੁਤ ਸੋਹਣਾ ਹੈ, ਸੂਟ ਲੈ ਕੇ ਆਈ ਹੈ ਮਾਸੀ ਮੇਰੇ ਕੋਲ। ਸੂਟ ਬਹੁਤ ਸੋਹਣਾ ਹੈ, ਮੈਂ ਸਮਾਉਂਗੀ ਆਹ।
ਕਹਾਵਤ ਮਾ ਜੁੜਿਆ ਵਾ।
ਇਹ ਤਮੰਨਾ ਦਾ ਸੂਟ ਆ।
ਕਹਾਵਤ ਮਾ ਜੁੜਿਆ ਵਾ ਵੀ ਮਰੇ ਮਾਂ ਜੀਵੇ ਮਾਸੀ।
ਪਰ ਮੈਂ ਅਗਲੀ ਵਾਰ ਪਰ ਮੈਂ ਅਗਲੀ
ਕਹਾਵਤ ਮਾ ਜੁੜਿਆ ਵਾ, ਮਰੇ ਮਾਂ ਜੀਵੇ ਮਾਸੀ।
ਤੂੰ ਚੱਲ ਤੂੰ ਕੱਢਣਾ ਪਊਗਾ ਮੈਨੂੰ, ਬੀਬੀ ਦੀ ਕਾਲ ਕੱਢਣੀ ਪਊਗੀ, ਬੀਬੀ ਦੀ ਕਾਲ ਕੱਢਣੀ ਪਊਗੀ, ਬੀਬੀ ਦੀ ਗੱਲ ਸੁਣ ਕੇ ਫਿਰ। ਲਓ ਜੀ, ਆਪਾਂ ਬਣਾਉਣ ਲੱਗੇ ਕਚੌਰੀਆਂ। ਮਿੱਠੇ ਚ ਉਹ ਨਹੀਂ ਹੈਗੇ, ਮੈਂ ਮੰਗਾਈ ਨਹੀਂ ਕੁਛ ਵੀ। ਸੇਮੀਆਂ ਮਿੱਠੇ ਚ ਕੁਛ ਵੀ ਨਹੀਂ ਮੰਗਵਾਇਆ।
ਕਾਹਦਾ?
ਸੇਮੀਆਂ ਮੰਗਵਾ ਲਾ।
ਕੋਈ ਨਾ, ਉਹ ਤਾਂ ਬਾਅਦ ਚੋਂ।
ਆਸੂ ਨੂੰ
ਪਾਪੇ ਨੂੰ ਭੇਜ ਦੇਣਾ।
ਫਿਰ ਬਾਅਦ ਚ ਦੇ ਦੂੰ। ਹਾਂ, ਬਾਅਦ ਚ ਦੇ ਦੂੰ। ਲਓ ਜੀ, ਮੈਂ ਨਾ ਤੇਲ ਉਹ ਬਾਲ ਕੇ ਅੱਗ ਅੰਦਰ ਬੈਠ ਗਈ, ਗੈਸ ਬਾਲ ਕੇ, ਤੇ ਜਦ ਮੈਂ ਰਸੋਈ ਚ ਆਈ ਧੂੰਆਂ, ਹੋਰ ਇੱਕੋ ਲਖਤ ਆ ਕੇ ਭੱਜ ਗਿਆ ਕਿ ਗੈਸ ਬੰਦ ਕਰਿਆ। ਜਿਹੜਾ ਵੀ ਇੱਕ ਤਾਂ ਰਿਸ਼ਤੇਦਾਰਾਂ ਦੀਆਂ ਡਿਮਾਂਡਾਂ ਦੇਖ ਲਓ, ਜਿਹੜਾ ਪਿਛਲੀ ਵਾਰੀ ਪਾਪਾ ਆਇਆ ਤਾਂ ਉਹ ਵੀ ਕਹਿੰਦਾ ਮੈਂ ਕਚੌਰੀਆਂ ਖਾਣੀਆਂ। ਅੱਜ ਆਹ ਅੱਜ ਮਾਸੜ ਕਹਿੰਦਾ ਸਵੇਰੇ, ਕਹਿੰਦਾ ਮੈਂ ਵੀ ਕਚੌਰੀਆਂ ਖਾਣਾ।
ਦੇਖੀ ਪਰ ਹੋ ਜਾ।
ਮੈਂ ਕਿਹਾ ਸੋ ਕੋਈ ਵੀ ਕਚੌਰੀਆਂ ਤੇ ਥੱਲੇ ਉੱਪਰ ਉਤਰਦਾ ਹੀ ਨਹੀਂ ਹੈਗਾ, ਕਚੌਰੀਆਂ ਹੀ ਸਖਾਲਾ ਏ।
ਸਖਾਲਾ ਮਾਸਟਰ ਹੈ ਇਹ।
ਹਾਂ ਵੀ ਆਲੂ ਨਾ ਅਸੀਂ ਅੱਜ ਆਲੂ ਵਾਲੇ ਪਰੌਂਠੇ ਬਣਾਏ ਤੇ ਤਾਂ ਕਰਕੇ ਬਸ ਆਲੂ ਵੱਧ ਵਾੜ ਲਏ ਵੀ ਕਚੌਰੀਆਂ ਵੀ ਬਣਾ ਲਾਂਗੇ, ਚੱਲ ਸੌਖਾ ਜਿਹਾ ਕੰਮ ਸਾਰਤਾ। ਮਾਸੜ ਨੇ ਕਹਿੰਦਾ ਹੋਰ ਕੁਛ ਨਹੀਂ, ਕੁਛ ਨਹੀਂ, ਕੱਲੀਆਂ ਕਚੌਰੀਆਂ ਦਹੀਂ ਨਾਲ ਬਸ, ਹੋਰ ਕੁਛ ਨਾ ਬਣਾਈ ਕਹਿੰਦਾ, ਕੁਛ ਵੀ ਨਹੀਂ ਕਹਿੰਦਾ।
ਸਬਜ਼ੀ ਨਾ ਬਣਾਈ।
ਫਿਰ ਸਬਜ਼ੀ ਕਿਆ ਕਰਨੀ ਜਦ ਕਹਿੰਦਾ ਕਚੌਰੀਆਂ ਹੀ ਖਾ ਲੈਣੀਆਂ। ਮਗਰ ਰਿਸ਼ਤੇਦਾਰਾਂ ਦੀਆਂ ਡਿਮਾਂਡਾਂ ਵੱਧ ਜਾਂਦੀਆਂ ਨੇ, ਦੇਖ ਲਓ। ਹੁਣ 4 ਦਿਨਾਂ ਨੂੰ ਦੂਜਿਆਂ ਨੇ ਆ ਜਾਣਾ, ਫਿਰ ਉਹਨਾਂ ਦੀ ਡਿਮਾਂਡ ਪੁੱਛਣੀ ਪਊਗੀ ਵੀ ਕਿਆ ਬਣਾਵਾਂ, ਕਿਉਂਕਿ ਅਸੀਂ ਕੋਈ ਵੀ ਰਿਸ਼ਤੇਦਾਰ ਦੇ ਆਉਣਾ ਹੁੰਦਾ ਅਸੀਂ ਪੁੱਛਦੇ ਆ ਹਨਾ, ਅਸੀਂ ਪੁੱਛਦੇ ਆ ਵੀ ਕੀ ਖਾਣਾ ਉਹ ਦੱਸ ਦੋ, ਉਹੀ ਬਣਾਵਾਂਗੇ, ਵੀ ਐ ਨਾ ਹੋਵੇ ਹਨਾ ਕਿਸੇ ਨੂੰ ਕੋਈ ਚੀਜ਼ ਪਸੰਦ ਨਾ ਹੋਵੇ।
ਕਰ ਕਰ ਭਰ ਦੇ ਹੋਰ। ਹੋਰ ਭਰ ਦੇ। ਭਰ ਦੇ ਪਹਿਲਾਂ ਥੋੜਾ।
ਹੈਂ,
ਆਹ ਤਾਂ ਰੱਖ ਦੇ, ਕੜਾਹ ਪਾ ਦੇ।
ਕਿਉਂਕਿ ਰਿਸ਼ਤੇਦਾਰ ਹੁਣ ਦੇਖੋ ਕਿਹੜੇ ਰੋਜ਼ ਰੋਜ਼ ਆਣਾ ਹੁੰਦਾ ਹਨਾ, ਕਿਸੇ ਖਾਸ ਮੌਕੇ ਤੇ ਆਉਂਦੇ ਆ, ਖਾਸ ਮੌਕੇ ਤੇ ਆਉਂਦੇ, ਬਹਾਨੇ ਸਿਰ ਉਹਨਾਂ ਦੇ ਅਸੀਂ ਖਾ ਜਾਂਦੇ ਆ।
ਖਾਸ।
ਹੋਰ ਪਿਛਲੀ ਵਾਰੀ ਪਾਪੇ ਜਦ ਬਣਾਈ ਤੀਆਂ, ਜਦ ਪਾਪੇ ਉਹਨੀ ਆਏ ਤੇ ਜਦ ਸਾਰਿਆਂ ਨੇ ਖਾਈ ਤੀਆਂ।
ਜਦ ਸਾਰਿਆਂ ਨੇ ਖਾਈਆਂ ਸੀ।
ਅੱਜ ਵੀ ਜਿੰਨਾ ਕੁ ਹੈ ਸਮਾਨ ਜਾਏ ਪਾ ਕੇ ਬਸ ਸਾਰਾ ਬਣਾ ਲਾਂਗੇ, ਇੱਕ ਇੱਕ ਖਾ ਲਾਂਗੇ। ਮਠਿਆਈ ਬਈ ਬਹੁਤ ਹੋ ਗਈ ਹੁਣ ਇਕੱਠੀ।
ਖਾਈ ਜਾਈ।
ਸਵੇਰ ਦੀ, ਸਵੇਰੇ ਵੀ ਮੈਂ ਬਰਫੀਆਂ ਖਾਈਆਂ ਏ, ਆਬੂ ਲੈ ਕੇ ਆਇਆ ਤਾਂ ਆਪਣੀ ਨਾਨਕਿਆਂ ਤੋਂ ਹੈ।
ਖਾਈ ਜਾਈ, ਮੋਟੀ ਹੋ ਜੀ। ਮੋਟੀ ਹੋ ਜੀ।
ਨਾ, ਐਨੀ ਨਹੀਂ ਮੈਂ ਖਾਂਦੀ, ਰੋਕ ਲਾਣੀ ਪਊਗੀ ਮੈਨੂੰ। ਮੈਨੂੰ ਐ ਲੱਗਦਾ ਦੂਏ ਸੰਧਾਰੇ ਪਰ ਮੈਨੂੰ ਰੋਕ ਲਾਣੀ ਪਊਗੀ, ਅਜੇ ਵੀ ਰੁਕ ਜਾ ਮਹੀਨਾ।
ਆਲੂ ਵਧੀਆ ਨੇ ਹੈ ਨਾ? ਆਲੂ ਵਧੀਆ ਨੇ।
ਐਨੇ ਮੈਂ ਪਾਵਾਂ ਦੋ ਬਣ ਗਈਆਂ ਹੋਣੀਆਂ ਨਾ
ਨਾ, ਤੂੰ ਪਹਿਲਾਂ ਪਾ ਪਕਾ।
ਪੇਸਟ।
ਹੋਰ 400-500 ਹੋ ਤਾਂ ਜਾਣਾ।
ਲੋ ਬਈ ਆਪਣਾ ਕੰਮ ਹੋ ਗਿਆ ਸਮਾਪਤ। ਜ਼ਿਆਦਾ ਨਹੀਂ ਬਣਾਈਆਂ, ਜਿੰਨਾ ਵੀ ਪਿਆ ਤਾਂ ਮਸਾਲਾ ਉਹ ਸਾਰਾ ਬਣਾਤਾ, ਜ਼ਿਆਦਾ ਨਹੀਂ ਆਪਾਂ ਬਣਾਇਆ ਕਿਉਂਕਿ ਨਾ ਫਿਰ ਰੋਜ਼ ਉਹ ਕਰਦਾ ਏ। ਅੱਜ ਮੌਸਮ ਦੇਖੋ, ਅੱਜ ਮੌਸਮ ਵੀ ਨਹੀਂ ਹਨਾ, ਅੱਜ ਠੰਡਾ ਮੌਸਮ ਵੀ ਨਹੀਂ ਹੈਗਾ, ਗਰਮੀ ਆ।
ਗਰਮ।
ਆਹ ਤੇਲ ਢੱਕ ਦੂੰਗੀ ਸੱਚੇ ਦੇ ਨਾਲ ਤਾਂ ਗਰਮੀ ਆ ਅੱਜ। ਅੱਜ ਮੌਸਮ ਵੀ ਕਚੌਰੀ ਖਾਣ ਵਾਲਾ ਹੈ ਨਹੀਂ। ਇਹਦਾ ਢੱਕਣ ਕਿੱਥੇ ਗਿਆ? ਇੱਧਰ ਨਾ ਆਪਾਂ, ਮੈਂ ਡੱਬੇ ਦਿਖਾਣੇ ਭੁੱਲ ਗਈ ਸੀ। ਇੱਕ ਬਰਫੀ ਦਾ ਇਹ ਡੱਬਾ, ਬਰਫੀ ਆ, ਲੱਡੂ ਨੇ ਤੇ ਨੀਚੇ ਰਸਗੁੱਲੇ, ਗੁਲਾਬ ਜਾਮਣ ਆ, ਬਿਸਕੁਟ ਹੈ। ਇੱਧਰ ਕਚੌਰੀਆਂ ਨੇ, ਉਧਰ ਪਕੌੜੀਆਂ ਨੇ। ਸੂਟ ਡਾਈਨਿੰਗ ਟੇਬਲ ਤੇ, ਸੂਟ ਡਾਈਨਿੰਗ ਟੇਬਲ ਤੇ ਪਿਆ, ਬੀਬੀ ਪੈ ਗਈ ਹੁਣ। ਮਾਸੜ ਉਹਨੇ ਅੰਦਰ ਕਚੌਰੀਆਂ ਖਾ ਰਹੇ ਨੇ, ਰੋਟੀ ਖਾ ਰਹੇ ਨੇ। ਘਰ 'ਚ ਨਾ ਇੱਕ ਧੂੰਆਂ ਹੀ ਧੂੰਆਂ ਹੋ ਜਾਂਦਾ ਜੇ ਅਸੀਂ ਅੰਦਰ ਚੀਜ਼ ਬਣਾਉਂਦੇ ਆ, ਉਹਦਾ ਬਾਹਰੇ ਬਣਾਉਂਦੇ ਆ, ਪਰ ਜੇ ਕੋਈ ਵੀ ਰਿਸ਼ਤੇਦਾਰ ਹੁੰਦਾ ਫਿਰ ਐਮਰਜੈਂਸੀ ਅੰਦਰ ਹੀ ਬਣਾਉਂਦੇ ਆ। ਹੁਣ ਮੈਂ ਭਾਂਡੇ ਚੱਕ ਕੇ ਲਿਆਵਾਂ ਉਹਨਾਂ ਦੇ, ਹੱਥ ਧੋ ਲਾਂ ਪਹਿਲਾਂ ਤੇਲ ਵਾਲੇ ਫਟਾਫਟ। ਲੋ ਜੀ, ਹੁਣ ਆਪਾਂ ਨਾ ਆਈਸਕ੍ਰੀਮ ਮੰਗਾ ਲਈ ਮਿੱਠੇ 'ਚ, ਕਿਉਂਕਿ ਪਹਿਲਾਂ ਬਣਾਉਣੀ ਤੀਆਂ ਸੇਮੀਆਂ, ਫਿਰ ਮੈਂ ਕਿਹਾ ਵੀ ਛੱਡੋ ਪਰਾਂ, ਸੇਮੀਆਂ ਕਿਹੜਾ ਬਣਾਊਗਾ ਹੁਣ, ਵੀ ਆਈਸਕ੍ਰੀਮ ਦੇ ਦਿੰਦੇ। ਆਈਸਕ੍ਰੀਮ ਹਰ ਇੱਕ ਨੂੰ ਪਸੰਦ ਹੁੰਦੀ ਆ, ਨਾਲੇ ਠੰਡੀ ਠੰਡੀ ਆ। ਬਸ ਯੂਵੀ ਵੀ ਆਉਣ ਵਾਲਾ ਏ ਥੋੜੀ ਦੇਰ ਤੱਕ ਹਨਾ।
ਹੋਰ 2 ਵਜੇ ਨਾ 2:30 ਵਜੇ ਛੁੱਟੀ ਹੁੰਦੀ ਆ।
ਠੰਡੀ ਆ, ਬਸ ਨੇੜੇ ਹੀ ਬਣਾ ਦੂੰ। ਠੰਡੀ ਕਰਕੇ ਨਾ ਪੱਟਣੀ ਔਖੀ ਹੋ ਰਹੀ ਹੈ ਹਨਾ।
ਹੋਰ।
ਕਿਉਂਕਿ ਸਾਡੇ ਕੋਲ ਨਾ ਚਮਚੇ ਦੂਏ ਨਹੀਂ ਹੈਗੇ ਜਿਹੜੇ ਆਈਸਕ੍ਰੀਮ ਪੱਟਣ ਵਾਲੇ ਹੁੰਦੇ, ਕਿ ਰੋਜ਼ ਕਿਹੜਾ ਫਿਰ ਲੈ ਕੇ ਆਉਂਦੇ ਆ। ਅੱਜ ਆ ਗਈ, ਹੁਣ ਇਹ ਤੋਂ ਬਾਅਦ ਜਿਹੜਾ ਵੀ ਕੋਈ ਆਊਗਾ ਰਿਸ਼ਤੇਦਾਰ, ਬਸ ਉਹਨੂੰ ਲਿਆ ਕੇ ਦੇਵਾਂਗੇ। ਕਈ ਵਾਰ ਅਸੀਂ ਕਸਟਰਡ ਵੀ ਬਣਾ ਲੈਂਦੇ ਹੁੰਦੇ ਆ, ਕਸਟਰਡ ਹੈ ਨਹੀਂ ਤਾਂ ਦੇਖਾਂਗੇ ਹੁਣ ਕਸਟਰਡ ਲਿਆਵਾਂਗੇ। ਹੁਣ ਕਸਟਰਡ ਵੀ ਬਹੁਤ ਵਧੀਆ ਲੱਗਦਾ ਹੈ, ਆਈਸਕ੍ਰੀਮ ਵਰਗਾ ਹੀ ਬਣਾਉਂਦੇ ਹਾਂ ਅਸੀਂ ਠੰਡਾ। ਮੇਰੇ ਹੱਥ ਦੇਖੋ ਸਾਰੇ ਲਿਬੜ ਗਏ। ਬਾਕੀ ਆਪਾਂ ਧਰ ਦਈਏ ਫਰਿੱਜ 'ਚ, ਕਿਉਂਕਿ ਹੁਣ
ਨਾਨੂ ਤੇ ਵੀ ਆਸ਼ੀਰਵਾਦ ਲੈ ਲਓ।
ਗਰਮੀ ਬਹਿ ਜਾ।
ਸੁੱਕਿਆ ਪਿਆ
ਹੈ।
ਸੁੱਕਿਆ ਪਿਆ ਮੁੰਡਾ ਹੁਣ ਜਮੀ।
ਸੁੱਕ ਗਿਆ।
ਉਹ ਜੱਟਾਂ ਦੇ ਮੁੰਡੇ ਮੋਟੇ ਥੋੜਾ ਹੁੰਦੇ ਨੇ, ਕੈੜੇ ਹੁੰਦੇ ਨੇ।
ਵਧੀ ਜਾਂਦਾ ਹੈ ਕਿ ਨਾਨੀ ਮੈਂ
ਵਧਣਾ ਹੀ ਪਿਆ ਵਾ ਤਾਂ ਕਰਕੇ ਆ। ਦੇ ਦੇ ਇਹਨੂੰ ਪਾਣੀ ਪੂਣੀ ਦੇ ਦੇ।
ਦੰਨੀ ਪਹਿਲਾਂ ਕੱਪੜੇ ਬਦਲਾਊਗਾ।
ਨਾਨੀ ਜਾ ਰਹੀ ਹੈ, ਨਾਨੀ ਜਾ ਰਹੀ ਹੈ, ਬਾਏ ਕਰ ਦੇ।
ਬਾਏ। ਚਲੋ ਆਪਾਂ ਚੱਲੀਏ, ਆਪਾਂ ਚੱਲੀਏ।
ਹੈਂ?
ਹਾਂ,
ਬੱਬੂ ਜਾ ਰਹੀ ਹੈ, ਮੇਰਾ ਬੱਬੂ ਜਾਊ।
ਮੈਂ ਨਹੀਂ ਜਾਂਦੀ ਹੈਗੀ, ਮੈਂ
ਠੀਕ ਆ ਜੀ। ਨੱਕ ਤੇ ਹੱਥ ਪਾਇਆ, ਨੱਕ ਤੇ ਹੱਥ ਪਾ।
ਹਾਂ।
ਨਾਨੀ ਜਾ।
ਓਕੇ।
ਓਕੇ। ਓਕੇ। ਹਾਂ ਪੀਣਾ ਹੋਰ
ਵੀ ਹੈ ਵਧੀਆ ਪੀਚ।
ਆਹ ਟਰੈਕਟਰ ਬੱਬੂ ਦਾ ਹੀ ਆ, ਉਹ ਲੈ ਜਾਣਾ।
ਉਹ ਲੈ ਜਾ ਟਰੈਕਟਰ।
ਹਾਂ, ਉਹ ਲੈ ਕੇ ਜਾਵਾਂਗੇ।
ਲੈ ਜੀਏ।
ਐਂ ਕਹਦੇ ਕਿ ਨਾਨੂ ਮੇਰਾ ਲੈ ਜਾਣਾ।
ਨਹੀਂ ਨਹੀਂ ਨਹੀਂ, ਕਿ ਤੁਸੀਂ ਫੋਰਚੂਨਰ ਚਲਾਉਂਗੇ, ਮੈਂ ਕਿੱਥੇ ਜਾਊਂਗਾ?
ਉਹ ਗੇਟ ਖੋਲਤਾ ਜੀ।
ਗੇਟ ਖੁੱਲ ਗਿਆ।
ਫੋਟੋ ਤਾਂ ਖਿੱਚ ਲੈ।
ਚਲੋ ਠੀਕ ਆ, ਚੰਗਾ।
ਚੰਗਾ।
ਠੀਕ ਹੈ, ਕਹਿੰਦਾ ਠੀਕ ਹੈ।
ਕਹਿੰਦਾ ਠੀਕ ਹੈ।
ਜਵਾਬ ਨਾਲ ਦੀ ਨਾਲ ਦਿੰਦਾ ਏ।
ਨਾਨੀ ਜਾ ਰਹੀ ਹੈ।
ਤੇ ਮੈਂ ਹੈ ਟਰੈਕਟਰ, ਉਹ ਵੀ ਪਿੱਛੇ ਗੱਡੀ ਮੇਰਾ ਟਰੈਕਟਰ ਖੜਾ, ਕਹਿੰਦਾ ਟਰੈਕਟਰ
ਟਰੈਕਟਰ ਨੂੰ ਵਿੱਚ ਧਰਦੇ ਹੋ।
ਟਰੈਕਟਰ।
ਲੈ ਜੀਏ।
ਚਲੋ ਜੀ, ਬਾਏ।
ਉਹ ਟਰੈਕਟਰ ਨੂੰ ਲੈ ਜੀਏ। ਟਰੈਕਟਰ ਲੈ ਜੀਏ।
ਟਰੈਕਟਰ, ਉਹ ਟਰੈਕਟਰ, ਟਰੈਕਟਰ। ਬਾਏ ਕਰ ਦੇ ਨਾਨੀ ਨੂੰ, ਬਾਏ ਕਰ ਦੇ। ਉਹ ਟਰੈਕਟਰ।